ਇਹ 98 ਮਾਡਲ ਹੈ।
ਹਾਂ।
ਠੀਕ ਹੈ, ਸਿੰਗਲ ਕਲੱਚ ਦਾ ਹੈ।
ਠੀਕ ਹੈ ਜੀ।
ਟਾਇਰ 40 ਤੋਂ 45 ਪੈਸੇ ਹੈ। ਇਹ 97 ਮਾਡਲ ਹੈ।
ਹਾਂਜੀ।
ਇਹ ਡਬਲ ਕਲੱਚ ਹੈ।
ਡਬਲ ਕਲੱਚ ਹੈ।
ਪੰਜਾਬ ਨੰਬਰ ਹੈ।
ਪੰਜਾਬ ਨੰਬਰ ਹੈ।
ਹਾਂ, ਇਹਦੇ ਪਿਛਲੇ ਨਵੇਂ ਲੱਗੇ ਹੋਏ ADI ਦੇ।
ਮਗਰਿਆਟ ਨਵੇਂ ਲੱਗੇ ਹੋਏ ਨੇ?
ਇਹ ਬਾਈ 2001 ਮਾਡਲ ਹੈ।
ਹਾਂਜੀ।
ਪੰਜਾਬ ਨੰਬਰ ਹੈ।
ਠੀਕ ਹੈ ਜੀ।
ਚੌਂਕੜਾ ਟਾਇਰਾਂ ਦਾ ਨਵਾਂ ਹੈ। ਇਹ ਬਾਈ 2003 ਮਾਡਲ ਹੈ।
ਹਾਂਜੀ।
ਸਿੰਗਲ ਕਲੱਚ ਹੈ।
ਠੀਕ ਹੈ ਜੀ।
ਟਾਇਰ 40 ਤੋਂ 45 ਪੈਸੇ ਹੈ।
ਠੀਕ ਹੈ ਜੀ।
ਬਾਡੀ ਲਾਈਨ ਦਾ ਸਾਰਾ ਓਰੀਜਨਲ ਹੈ। ਇਹ ਬਾਈ 2002 ਮਾਡਲ ਹੈ।
ਹਾਂਜੀ।
ਪੰਜਾਬ ਨੰਬਰ ਹੈ।
ਠੀਕ ਹੈ ਜੀ।
ਡਬਲ ਕਲੱਚ ਹੈ।
Double clutch.
Tyre ਹੈਗੇ 80 ਤੋਂ 85 ਪੈਸੇ ਚਾਰੇ। ਇਹਦੀ ਸਪੀਡ ਜਾ ਕੇ ਚੌਂਕੜਾ ਟਾਇਰਾਂ ਨਵਾਂ 16 ਟਾਇਰ ਹੈ।
ਸਤਿ ਸ੍ਰੀ ਅਕਾਲ ਮਿੱਤਰੋ, ਆਪਾਂ ਪਹੁੰਚੇ talwandi sabho tractor mandi ਤੇ ਸਾਡੇ ਨਾਲ ਬਾਈ ਦੀਪ ਜੁੜਿਆ। ਸਤਿ ਸ੍ਰੀ ਅਕਾਲ ਬਾਈ ਦੀਪ।
ਸਤਿ ਸ੍ਰੀ ਅਕਾਲ ਬਾਈ, ਹੋ ਠੀਕ ਹੋ ਬਾਈ?
ਠੀਕ ਹੈ ਬਾਈ, ਚੜ੍ਹਦੀ ਕਲਾ।
ਹਾਂ ਵਧੀਆ ਬਾਈ, ਵਧੀਆ। ਹੋ ਠੀਕ?
ਤੇ ਕਿੰਨੇ ਕੁ ਟਰੈਕਟਰ ਨੇ ਦੀਪ?
ਟਰੈਕਟਰ ਹੈਗੇ ਆ ਬਾਈ ਆਪਣੇ ਕੋਲ। ਹਾਂ, ਪੂਰੇ ਵਧੀਆ ਟਰੈਕਟਰ ਬਾਈ, ਨਵੇਂ ਟਰੈਕਟਰ।
ਕਿਹੜੇ ਤਰ੍ਹਾਂ ਦੇ ਨੇ?
ਹੋਰ ਦੱਸ।
ਠੀਕ ਹੈ। ਅੱਜ ਕਿੰਨੇ ਕਿੰਨੇ ਦੀਪ ਬਾਈ ਟਰੈਕਟਰ?
ਅੱਜ ਹੈਗੇ ਆ ਬਾਈ ਆਪਣੇ ਕੋਲ 6-7 ਟਰੈਕਟਰ ਹੈ।
C7।
ਹਾਂ,
ਤੇ ਕਿੱਥੋਂ ਕੁ ਸਟਾਰਟ ਹੋ ਜਾਣਗੇ?
ਆਪਣੇ ਕੋਲ ਹੋ ਜੂ ਬਾਈ 1,35,000 ਤੋਂ ਸਟਾਰਟ।
1.35 ਤੋਂ।
ਹਾਂ, ਇੱਦੋਂ ਥੱਲੇ ਨਹੀਂ ਹੈਗਾ ਕੋਈ।
ਉਦੋਂ ਥੱਲੇ ਵੀ ਹੈਗਾ ਕੋਈ? ਮਾਰਜਨ ਚ ਨੇ ਸਾਰੇ?
ਸਾਰੇ ਮਾਰਜਨ ਚ ਨੇ, ਜਿਹੋ ਜਿਹਾ ਟਰੈਕਟਰ ਉਹੋ ਜਿਹਾ ਮਾਰਜਨ ਹੈ ਰੇਟ।
ਠੀਕ ਹੈ। ਉਹ ਜਿਹਾ
ਹਾਂ, ਮੰਡੀ ਨਾਲੋਂ ਟਰੈਕਟਰ ਰੇਟ ਆਪਣਾ ਘੱਟ ਹੈ, ਘੱਟ ਹੈ ਜਮਾ।
ਮੰਡੀ ਨੂੰ ਘੱਟ ਹੈ ਜਮਾ।
ਬੰਦਾ ਬਹੁਤ ਵਧੀਆ, ਬਹੁਤ ਵੱਡੇ ਟਰੈਕਟਰ 'ਚ ਵੀ, ਦੋ ਟਰੈਕਟਰ ਵੱਡੇ ਉਹਨਾਂ 'ਚ ਵੀ ਆਪਣਾ ਡਿਸਕਾਊਂਟ ਹੈ ਪੂਰਾ ਪੂਰਾ।
ਛੋਟੇ ਕਿਸਾਨਾਂ ਲਈ ਠੀਕ ਹੈ ਪੂਰਾ। ਠੀਕ ਹੈ।
ਹਾਂ, ਲੋਕੇਸ਼ਨ ਮੇਰਾ ਪਿੰਡ ਰਾਪਰ ਹੈ, ਤਲਵੰਡੀ ਤੋਂ ਮਾਨਸਾ ਰੋਡ ਤੇ।
ਤੇ ਲੋਕੇਸ਼ਨ ਕੀ ਹੈ ਤੇਰੀ? ਹਾਂ। ਠੀਕ ਹੈ।
ਤੇ ਉਹ ਟਰੈਕਟਰ ਤਲਵੰਡੀ ਵੀ ਹੁੰਦੇ ਆ ਮੇਰੇ, ਜਿੱਥੇ ਮੰਡੀ ਲੱਗਦੀ ਹੈ।
ਠੀਕ ਹੈ। ਠੀਕ ਹੈ।
ਟਰੈਕਟਰ ਇੱਥੇ ਨੌਰੇ 'ਚ ਵੀ ਹੁੰਦੇ ਆਪਣੇ।
ਠੀਕ ਹੈ ਜੀ।
ਹਾਂ
ਤੇ ਹੁਣ ਆਪਾਂ 60 ਦੇ ਫਾਰਮ ਤੋਂ ਸਟਾਰਟ ਕਰਦੇ ਹਾਂ।
ਹਾਂ, ਇਹ 98 ਮਾਡਲ ਹੈ।
ਇਹਦੇ ਬਾਰੇ ਦੱਸੀ ਦੀਪ। ਹਾਂ।
ਠੀਕ ਹੈ, ਸਿੰਗਲ ਕਲੱਚ ਦਾ ਹੈ।
ਠੀਕ ਹੈ ਜੀ।
ਟਾਇਰ 40 ਤੋਂ 45 ਪੈਸੇ ਹੈ।
ਠੀਕ ਹੈ ਜੀ।
ਮਰਗਾਟਾਂ ਦਾ, ਰਿੰਬਾਂ ਦਾ ਰੀਜਨ ਵਾਲਾ, ਸ਼ੋ ਸ਼ਾਹ ਦਾ।
ਠੀਕ ਹੈ ਜੀ।
ਟਰੈਕਟਰ ਇੰਜਨ ਗੇਅਰ ਦਾ ਬਹੁਤ ਨਵਾਂ, ਬੰਦਾ ਬਾਹ ਕੇ ਲੈ ਜੇ ਭਾਵਾਂ, ਪੂਰਾ ਫੁੱਲ ਓਕੇ ਹੈ।
ਇੰਜਨ ਗੇਅਰ ਦਾ ਓਕੇ ਆ? ਤੇ ਆ ਟਾਇਰਾਂ ਦੀ ਕੰਡੀਸ਼ਨ?
ਟਾਇਰ 40 ਕੁ ਪੈਸੇ ਚਾਰੇ।
40 ਕੁ ਪੈਸੇ ਟਾਇਰ ਨੇ ਮਿੱਤਰੋ।
ਹਾਂ
ਟਰੈਕਟਰ ਚੈੱਕ ਕਰ ਸਕਦੇ ਹੋ, ਬਾਈ ਕਹਿੰਦਾ ਬਾਹ ਕੇ ਫੁੱਲ ਤਸੱਲੀ ਕਰਕੇ ਲਿਜਾ ਸਕਦੇ ਹੋ ਟਰੈਕਟਰ ਨੂੰ। ਟਰੈਕਟਰ ਤੁਸੀਂ ਦੇਖ ਸਕਦੇ ਹੋ ਬਾਈ। ਤੇ ਸਿੰਗਲ ਕਲੱਚ 'ਚ ਆ, ਸਿੰਪਲ ਕੱਪੜੇ ਵਾਲੀ ਛਤਰੀ ਆ ਗਈ।
ਹਾਂ,
98 ਮਾਡਲ ਆ ਗਿਆ। ਤੇ ਰੇਟ ਬਾਈ?
ਰੇਟ 1,48,000, 1,35,000 ਟਰੈਕਟਰ ਦੇ ਦਾਂਗੇ।
ਤੇ ਦੇਣਾ ਕਿੰਨੇ ਦਾ? 1,35,000 ਦਾ ਮਿੱਤਰੋ ਬਾਈ ਕਹਿੰਦਾ ਟਰੈਕਟਰ ਦੇ ਦਿਆਂਗੇ।
ਹਾਂ,
1,30,000 ਦਾ ਲੈ ਜਾਓ ਯਾਰ, ਗਰਮੀ ਜੀ ਹੋਈ ਖੜੀ ਹੈ।
ਕੋਈ ਗੱਲ ਨਹੀਂ।
1,30,000 ਦਾ ਹੀ ਲੈ ਜਾਓ। ਤੇ ਮੂਹਰੇ ਆ ਗਿਆ 60 ਫਾਰਮ ਫੇਰ।
ਹਾਂ, ਇਹ 97 ਮਾਡਲ ਹੈ।
ਦੱਸੀ ਬਾਈ ਇਹਦੇ ਬਾਰੇ। ਹਾਂਜੀ।
ਇਹ ਡਬਲ ਕਲੱਚ ਹੈ।
ਡਬਲ ਕਲੱਚ ਹੈ।
ਪੰਜਾਬ ਨੰਬਰ ਹੈ।
ਪੰਜਾਬ ਨੰਬਰ ਹੈ।
ਹਾਂ, ਇਹਦੇ ਪਿਛਲੇ ਨਵੇਂ ਲੱਗੇ ਹੋਏ ADI ਦੇ।
ਮਗਰਿਆਟ ਨਵੇਂ ਲੱਗੇ ਹੋਏ ਨੇ? ਠੀਕ ਹੈ।
ਹਾਂ, ਟਾਇਰ ਮਗਰਲੇ ਹੈਗੇ 50%, ਮੂਹਰਲੇ ਵੀ 50% ਨੇ।
ਤੇ ਟਾਇਰਾਂ ਦੀ ਕੰਡੀਸ਼ਨ? ਮੂਹਰਲੇ ਵੀ 50%।
ਹਾਂ, ਇੰਜਨ ਗੇਅਰ ਪੂਰਾ ਵਧੀਆ, ਪੂਰਾ ਮੈਂ ਤਸੱਲੀ ਕਰਕੇ ਲੈ ਜੇ ਬੰਦਾ।
ਤੇ ਇੰਜਨ ਗੇਅਰ ਦਾ ਪੂਰਾ ਜਮਾ ਦਿੰਦਾ ਠੋਕਰ, ਤਸੱਲੀ ਕਰਕੇ ਲੈ ਜੇ ਬੰਦਾ ਬਾਈ।
ਹਾਂ ਹਾਂ, PV number ਹੈ।
ਟਰੈਕਟਰ ਚੈੱਕ ਕਰ ਸਕਦੇ ਹੋ ਤੁਸੀਂ। PV number ਹੈ।
ਹਾਂ,
ਠੀਕ ਹੈ। ਤੇ ਸਿੰਪਲ ਕੱਪੜੇ ਵਾਲੀ ਛਤਰੀ ਆ ਗਈ। ਤੇ ਮਾਡਲ ਬਾਈ ਜੀ?
ਮਾਡਲ ਹੈਗਾ 97।
97। 97 ਦਾ ਰੇਟ
1,90,000 ਰੁਪਏ ਡਿਮਾਂਡ ਹੈ ਇਹਦੀ ਆਪਣੀ।
ਦੇਣਾ ਕਿੰਨੇ ਦਾ?
ਦੇ ਦਾਂਗੇ 1,75,000 ਦਾ।
ਫੇਰ ਬਿਰਤਰਾ ਕਰ ਗਿਆ।
ਨਹੀਂ ਕਰਿਆ, ਕੋਈ ਗੱਲ ਨਹੀਂ, ਦੇ ਦਾਂਗੇ।
1.70 ਦੇ ਹੀ ਲੈ ਜਿਓ ਯਾਰ। 1,70,000 ਦਾ ਟਰੈਕਟਰ ਅੱਜ ਮੈਂ ਹੀ ਕਰੂੰਗਾ ਡਿਸਕਾਊਂਟ ਸਾਰਿਆਂ ਤੇ। ਟਰੈਕਟਰ ਚੰਗਾ।
ਹਾਂ,
ਮੂਹਰੇ ਆ ਗਿਆ 750 ਸੋਨਾਲੀਕਾ।
ਹਾਂਜੀ।
ਬਾਈ ਦੱਸੀ ਇਹਦੇ ਬਾਰੇ।
ਇਹ ਬਾਈ 2001 ਮਾਡਲ ਹੈ।
ਹਾਂਜੀ।
ਪੰਜਾਬ ਨੰਬਰ ਹੈ।
ਠੀਕ ਹੈ ਜੀ।
ਚੌਂਕੜਾ ਟਾਇਰਾਂ ਦਾ ਨਾਮ ਹੈ।
ਚੌਕੜੇ ਰੁਪਈ ਪਿਆ।
ਠੀਕ ਹੈ।
ਠੀਕ ਹੈ।
ਡਿਸਟ੍ਰੀਬਿਊਟਰ ਹੈ, ਤੇਲ ਬ੍ਰੇਕ ਹੈ।
ਡਿਸਟ੍ਰੀਬਿਊਟਰ ਆ, ਤੇਲ ਬ੍ਰੇਕਾਂ।
ਹਾਂ, ਸਾਰਾ ਟਰੈਕਟਰ ਜੈਨੂਅਨ ਹੈ।
ਸਾਰਾ ਰੇਨ ਵਾਲਾ ਬਾਈ।
ਹਾਂ, 10 ਮਾਡਲ ਵਰਗਾ ਟਰੈਕਟਰ ਆ ਬਾਈ, 10 ਮਾਡਲ ਵਰਗਾ, ਜਿਹੀ 10 ਮਾਡਲ ਟਰੈਕਟਰ ਦੀ ਕਟਾਈ ਹੁੰਦੀ ਹੈ।
ਠੀਕ ਹੈ।
ਉਦੋਂ ਵੀ ਚੰਗਾ ਹੋਊ ਭੋਰਾ ਇਹ।
ਉਦੋਂ ਵੀ ਚੰਗਾ ਹੋਣਾ।
ਹਾਂ।
ਤੇ ਮਾਡਲ ਕਿੰਨੇ ਆ ਗਿਆ ਬਾਈ?
ਮਾਡਲ 2001 ਹੈ।
ਇੱਕ।
ਹਾਂ।
ਸੈਂਪਲ ਕੱਪੜੇ ਵਾਲੀ ਛਾਤਰੀ ਆ ਗਈ। ਤੇ ਰੇਟ?
ਰੇਟ ਇਹਦਾ 2,45,000 ਰੁਪਿਆ।
ਦੇਣਾ ਕਿੰਨੇ ਦਾ?
2,30,000 ਟਰੈਕਟਰ ਦੇਵਾਂਗੇ, 2,30,000 ਦਾ।
2.25 ਦਾ ਲੈ ਜਾਓ ਬਾਈ।
ਲੈ ਜਾਓ, ਤੇਰੀ ਵੀਡੀਓ ਦਾ ਕੋਈ ਮਾਨ ਤਾਂ ਦਿਖਾ ਦੇ ਮੈਨੂੰ ਸਕਰੀਨਸ਼ਾਟ, ਉਹਦੇ ਵਾਸਤੇ 2.25 ਦਾ, ਬਾਕੀਆਂ ਵਾਸਤੇ 2.30 ਦਾ।
ਹਾਂ ਹਾਂ, ਠੀਕ ਹੈ।
ਹਾਂ,
ਨਹੀਂ ਸਾਰਿਆਂ ਨੂੰ ਹੀ ਦੇ ਦੀ ਯਾਰ, ਜਿਹੜਾ ਵੀਡੀਓ ਦਿਖਾਉਂਦਾ ਮੇਰੀ ਆ ਕੇ।
ਵਾਹ, ਕੋਈ ਗੱਲ ਨਹੀਂ।
ਤੇ ਮੂਹਰੇ ਆ ਗਿਆ 35 ਦਾ ਸੋਨਾਲੀਕਾ, ਇਹਦੇ ਬਾਰੇ ਦੱਸੀ ਬਾਈ।
ਇਹ ਬਾਈ 2003 ਮਾਡਲ ਹੈ।
ਹਾਂਜੀ।
ਸਿੰਗਲ ਕਲੱਚ ਹੈ।
ਠੀਕ ਹੈ ਜੀ।
ਟਾਇਰ 40 ਤੋਂ 45 ਪੈਸੇ ਹੈ।
ਠੀਕ ਹੈ ਜੀ।
ਬਾਡੀ ਲਾਈਨ ਦਾ ਸਾਰਾ ਓਰੀਜਨਲ ਹੈ।
ਸਾਰਾ ਰੀਜਨਲ ਹੈ।
ਹਾਂ, ਸਿੰਗਲ ਕਲੱਚ ਹੈ, ਹਰਿਆਣਾ ਨੰਬਰ ਹੈ।
ਠੀਕ ਹੈ ਜੀ। ਤੇ ਟਾਇਰ?
ਟਾਇਰ 40 ਕੁ ਪੈਸੇ ਹੈ।
40 ਕੁ ਪੈਸੇ ਟਾਇਰ ਨੇ, ਚੌਕੜਾ ਬਾਈ। ਟਰੈਕਟਰ ਤੁਸੀਂ ਦੇਖ ਸਕਦੇ, ਇੰਜਨ ਗੇਅਰ ਦਾ ਓਕੇ।
ਹਾਂ, ਇੰਜਨ ਗੇਅਰ ਦਾ ਬਹੁਤ ਵਧੀਆ ਹੈ, Full okay.
Engine gear ਦਾ ਬਾਈ ਕਹਿੰਦਾ ਫੁੱਲ ਓਕੇ ਆ। ਟਰੈਕਟਰ ਤੁਸੀਂ ਚੈੱਕ ਕਰ ਸਕਦੇ ਹੋ। ਤੇ ਮਾਡਲ ਬਾਈ ਜੀ?
ਮਾਡਲ 2003 ਜੀ।
ਤਿੰਨ ਤਿੰਨ ਮਾਡਲ ਦਾ ਬਾਈ ਰੇਟ?
ਹਾਂ, 1,45,000 ਰੁਪਏ ਡਿਮਾਂਡ ਆ ਬਾਈ ਇਹਦੀ ਆਪਣੀ।
ਦੇਣਾ ਕਿੰਨੇ ਦਾ?
1,30,000 ਦਾ ਟਰੈਕਟਰ ਦੇ ਦੇ।
ਕਹਿੰਦੇ ਕੁਛ?
ਕਹਿ ਦੇ,
1,25,000 ਦਾ ਲੈ ਜਿਓ ਬਾਈ।
ਕੋਈ ਗੱਲ ਨਹੀਂ।
1,25,000 ਦਾ ਤੁਸੀਂ ਇਹ ਟਰੈਕਟਰ ਲੈ ਜਿਓ, ਚੰਗਾ ਟਰੈਕਟਰ ਹੈ, ਟਰੈਕਟਰ ਦੇਖ ਸਕਦੇ ਹੋ ਤੁਸੀਂ। ਤੇ ਮੂਹਰੇ ਆ ਗਿਆ 740 ਸੋਨਾਲੀਕਾ, ਇਹਦੇ ਬਾਰੇ ਦੱਸੀ ਬਾਈ।
ਇਹ ਬਾਈ 2002 ਮਾਡਲ ਹੈ।
ਹਾਂਜੀ।
ਪੰਜਾਬ ਨੰਬਰ ਹੈ।
ਠੀਕ ਹੈ ਜੀ।
ਡਬਲ ਕਲੱਚ ਹੈ।
ਡਬਲ ਕਲੱਚ।
ਟਾਇਰ ਹੈਗੇ 80 ਤੋਂ 85 ਪੈਸੇ ਚਾਰੇ, 13 ਵਾਲੇ ਟਾਇਰਾਂ 'ਚ ਹੈ।
ਠੀਕ ਹੈ ਜੀ। ਠੀਕ ਹੈ ਜੀ।
ਠੀਕ ਹੈ, ਰੰਗ ਰੂਪ ਦਾ ਸਾਰਾ ਓਰੀਜਨਲ ਟਰੈਕਟਰ ਹੈ।
ਸਾਰਾ ਰੀਜਨਲ ਹੈ।
ਹਾਂ, ਉਹ ਵੀ ਚੰਗਾ ਵਾ।
ਸੈਂਪਲ ਕੱਪੜੇ ਵਾਲੀ ਛਾਤਰੀ ਆ ਗਈ।
ਹਾਂ, ਪੰਜਾਬ ਨੰਬਰ ਆ ਮਾਨਸਾ ਦਾ।
ਪੰਜਾਬ ਨੰਬਰ ਮਾਨਸਾ ਦਾ। ਇਹ ਤਾਂ ਬੱਗੋ ਜੀ ਵੀ ਦੱਸ ਦਿੰਦੀ ਹੈ ਯਾਰ, ਹਨਾ?
ਹਾਂ ਹਾਂ, ਬਾਕੀ ਟਰੈਕਟਰ ਸਾਰੇ ਜੈਨੂਅਨ ਆ ਜਿੰਨਾ ਹੈਗਾ, ਚਲਾਈ ਦਾ ਹੀ ਬੜਾ ਚੰਗਾ।
ਠੀਕ ਹੈ, ਠੀਕ ਹੈ ਜੀ।
ਹਾਂ, ਮਾਡਲ ਹੈਗਾ 2002।
ਤੇ ਫਿਰ ਮਾਡਲ ਬਾਈ? 2002।
ਹਾਂ,
ਤੇ 2002 ਮਾਡਲ ਦਾ ਰੇਟ?
1,85,000 ਰੁਪਏ ਡਿਮਾਂਡ ਆਪਣੀ।
1,85,000 ਡਿਮਾਂਡ ਹੈ ਮੌਕੇ ਦਾ।
1,65,000 ਟਰੈਕਟਰ ਦੇ ਦੇ।
1,65,000 ਦਾ ਬਾਈ ਨੇ ਕਹਤਾ ਯਾਰ, 1,60,000 ਦਾ ਹੀ ਲੈ ਜਾਓ, ਆਫਰ ਹੀ ਹੈ ਵੀ।
ਕੋਈ ਗੱਲ ਨਹੀਂ, ਆਫਰ ਹੀ ਹੈ।
ਹਾਂ, ਮੂਹਰੇ ਆ ਗਿਆ 60 ਦਾ ਫਾਰਮ EPI T20 ਝੋਟੇ ਗੇਅਰ ਵਾਲਾ।
EPI Punjab number ਹੈ। ਹਾਂ, ਝੋਟੇ ਗੇਅਰ 3 ਸਪੀਡ।
ਠੀਕ ਹੈ ਜੀ।
ਹਾਂ, ਪੰਜਾਬ ਨੰਬਰ ਮਾਨਸਾ ਦਾ, ਫਸਟ ਕੁਆਲਿਟੀ।
ਪੰਜਾਬ ਨੰਬਰ ਹੈ। ਠੀਕ ਹੈ ਜੀ।
ਠੀਕ ਹੈ ਜੀ, 3 ਸਪੀਡ 'ਚ ਆ ਕੇ ਚੌਂਕੜਾ ਟਾਇਰਾਂ ਨਵਾਂ 16 ਟਾਇਰ ਹੈ।
ਠੀਕ ਹੈ ਜੀ।
ਤੇ ਟਰੈਕਟਰ ਚੱਲਿਆ ਵੀ ਬਹੁਤ ਘੱਟ ਹੈ।
ਘੱਟ ਚੱਲਿਆ ਜੀ।
ਹਾਂ, ਬਹੁਤ ਨਵਾਂ ਟਰੈਕਟਰ, ਜਮਾਂ ਨਵੇਂ ਆ ਚਾਰੇ।
ਟਾਇਰਾਂ ਦੀ ਕੰਡੀਸ਼ਨ? ਠੀਕ ਹੈ ਜੀ।
ਹਾਂ ਹਾਂ, ਲੱਗੀ ਹੋਈ ਹੈ।
ਤੇ ਕਨੋਪੀ ਵਗੈਰਾ ਲੱਗੀ ਹੋਈ ਹੈ। ਤੇ ਡਬਲ ਡਿਸਟ੍ਰੀਬਿਊਟਰ 'ਚ ਆ ਗਿਆ।
ਹਾਂ,
ਟਰੈਕਟਰ ਚੈੱਕ ਕਰ ਸਕਦੇ ਹੋ ਬਾਈ ਤੁਸੀਂ,
ਬਹੁਤ ਨਵਾਂ ਟਰੈਕਟਰ ਹੈ।
ਪੂਰਾ ਨਵਾਂ ਟਰੈਕਟਰ ਪਿਆ। ਤੇ ਮਾਡਲ ਬਾਈ ਜੀ?
ਮਾਡਲ 2020। ਹਾਂ, ਇਹਦਾ ਰੇਟ ਹੈਗਾ 5,90,000 ਰੁਪਿਆ।
20 ਮਾਡਲ ਦਾ ਬਾਈ ਰੇਟ? 5,90,000।
ਹਾਂ, 5,70,000 ਟਰੈਕਟਰ ਦੇ ਦੇ।
ਤੇ 5,70,000 ਦਾ ਇਹ ਟਰੈਕਟਰ ਬਣੂਗਾ।
ਹਾਂ, ਕੋਈ ਗੱਲ ਨਹੀਂ, ਤੂੰ ਤੇਰੀ ਵੀਡੀਓ ਦਾ ਆਊਗਾ, ਉਹਦਾ ਮਾਨਤਾਨ ਲੈਦਾ ਕਰਦਾ।
ਤੇ ਇਸ ਉਹਦਾ ਮਾਨਤਾਨ ਲੈਦਾ ਹੋ ਜਾਊਗਾ।
ਹਾਂ
ਮੂਹਰੇ ਆ ਗਿਆ ਪ੍ਰੀਤ ਜੀ 6049, ਦੱਸੀ ਬਾਈ ਇਹਦੇ ਬਾਰੇ।
ਹਾਂਜੀ, ਇਹ 2022 ਮਾਡਲ ਆ ਬਾਈ, 600 ਘੰਟਾ ਚੱਲਿਆ ਹੋਇਆ।
ਹਾਂਜੀ। 600 ਘੰਟਾ।
ਹਾਂ, ਸਾਰਾ ਟਰੈਕਟਰ ਜੈਨੂਅਨ ਆ, ਜਮਾ ਜੰਮਾ ਰੀਜਨਲ, ਨਾਲ ਦੇ ਟਾਇਰ 80 85 ਪੈਸੇ, 80 85 ਪੈਸੇ।
ਸਾਰਾ ਰੇਨ ਵਾਲਾ, ਸੈਂਪਲ ਕੱਪੜੇ ਵਾਲੀ ਸਾਤਰੀ, ਨਾਲ ਦੇ ਟਾਇਰ 80-85 ਪੈਸੇ ਨੇ ਬਾਈ।
ਹਾਂ, ਅਜੇ ਤੱਕ ਨਾਲ ਦੀਆਂ ਮਾਰਕ ਵੀ ਨਾਲ ਦੇ ਪਏ ਸੀਲਾਂ ਦੇ।
ਟਰੈਕਟਰ ਤੁਸੀਂ ਚੈੱਕ ਕਰ ਸਕਦੇ ਹੋ, ਨਾਲ ਦੇ ਮਾਰ ਕੇ ਸੀਲਾਂ ਸੂਲਾਂ ਨਾਲ ਦੀਆਂ ਪਈਆਂ ਨੇ।
ਹਾਂ,
ਟਰੈਕਟਰ ਚੰਗਾ, ਟਰੈਕਟਰ ਦੇਖ ਸਕਦੇ ਹੋ।
ਤੇ ਮਾਡਲ ਬਾਈ?
2022 ਜੀ।
22। ਤੇ ਰੇਟ?
ਰੇਟ ਹੈਗਾ 4,35,000।
ਤੇ ਮੌਕੇ ਦਾ?
ਦੇ ਦਾਂਗੇ ਆਪਾਂ 4,20,000 ਦਾ।
4,20,000 ਦਾ।
ਹਾਂ।
ਟਰੈਕਟਰ ਚੰਗਾ ਮਿੱਤਰੋ, ਟਰੈਕਟਰ ਦੇਖ ਸਕਦੇ ਹੋ ਤੁਸੀਂ। ਬਾਈ ਦੀਪ, ਇਸ ਤੋਂ ਇਲਾਵਾ ਹੋਰ ਕਿੰਨੇ ਕੁ ਹੁੰਦੇ ਆ?
ਇੱਕ ਆਪਣੇ ਕੋਲ ਬਾਈ 854 ਖੜਾ 11 ਮਾਡਲ ਘਰੇ।
ਠੀਕ ਹੈ ਜੀ।
ਤੇ ਇੱਕ 35 ਵਾਲਾ ਸੋਨਾਲੀਕਾ ਖੜਾ ਹੈ।
ਠੀਕ ਹੈ ਜੀ।
15 ਮਾਡਲ।
ਠੀਕ ਹੈ ਜੀ।
ਠੀਕ ਹੈ, ਇੱਕ 7 ਮਾਡਲ ਸੋਨਾਲੀਕਾ ਖੜਾ 50 ਵਾਲਾ।
ਠੀਕ ਹੈ ਜੀ।
ਤਿੰਨ ਟਰੈਕਟਰ ਘਰੇ ਖੜੇ ਆ।
ਠੀਕ ਹੈ ਜੀ। ਮੋਬਾਈਲ ਨੰਬਰ ਕਿੰਨਾ ਜੀ?
97815 31564, 97815 31564।
ਬਹੁਤ ਬਹੁਤ ਧੰਨਵਾਦ ਬਾਈ ਦੀਪ ਜਾਣਕਾਰੀ ਦੇਣ ਲਈ।
ਬਹੁਤ ਬਹੁਤ ਧੰਨਵਾਦ ਬਾਈ ਤੁਹਾਡਾ ਵੀ। ਹਾਂ।
ਤੇ ਲਓ ਵੀ ਮਿੱਤਰੋ, ਜੇ ਵੀਡੀਓ ਚੰਗੀ ਲੱਗੀ ਕਮੈਂਟ ਕਰ ਦਿਓ, ਸ਼ੇਅਰ ਕਰ ਦਿਓ, ਚੈਨਲ ਨੂੰ ਕਰ ਲਿਓ ਫੋਲੋ। ਸਤਿ ਸ੍ਰੀ ਅਕਾਲ ਜੀ।